ਇਹ ਮਿਤੀ ਪੰਜ ਇੱਕ ਛੱਬੀ ਨੂੰ ਇੱਕ ਰੁਪਿੰਦਰ ਕੌਰ ਲੇਡੀ ਹੈ, ਉਹ ਆਂਗਣਵਾੜੀ ਮਹਿਕਮੇ 'ਚ ਮੁਲਾਜ਼ਮ ਹੈ। ਉਹ ਆਪਣੇ ਘਰ ਦੇ ਬਾਹਰ ਖੜੀ ਸੀ ਤੇ ਇੱਕ ਨਾਮਲੂਮ ਵਿਅਕਤੀ ਮੋਟਰਸਾਈਕਲ ਦੇ ਉੱਤੇ ਆਇਆ, ਜਿਹੜਾ ਇਹਦੀ ਖੋਹ ਕਰਕੇ ਅਹ, ਇਹਦੇ ਪਰਸ ਦੀ ਤੇ ਉਹ ਚਲਿਆ ਗਿਆ ਸੀ, ਜਿਸ ਨਾਲ ਉਸ ਲੇਡੀ ਦੇ ਸੱਟਾਂ ਵਗੈਰਾ ਵੀ ਵੱਜੀਆਂ ਸਨ। ਉਸ ਤੋਂ ਬਾਅਦ ਅਸੀਂ ਉਹਦੇ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਸ਼ੁਰੂ ਕਰਤੀ ਐਸਐਚਓ ਸਹਿਣੇ ਨੇ। ਥੋੜੇ ਦਿਨ ਪਹਿਲਾਂ ਜਿਹੜਾ ਹੈ ਇਹਨੂੰ ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਜਿਸ ਵਿਅਕਤੀ ਨੇ ਉਹ ਖੋਹ ਕੀਤੀ ਸੀ, ਹਰਮਨ ਏਲੀਅਸ ਲਾਲੂ, ਇਹ ਜਿਹੜਾ ਹੈ ਨੈਣੇਵਾਲ ਰੋਡ ਤੇ ਜਿਹੜਾ ਹੈ ਖੜਾ ਹੈ, ਜਿਸ ਤੇ ਐਸਐਚਓ ਨੇ ਸਮੇਤ ਪੁਲਿਸ ਪਾਰਟੀ ਜਾ ਕੇ ਐਸਆਈ ਕਰਮਜੀਤ ਸਿੰਘ ਦੇ ਨਾਲ ਜਾ ਕੇ ਤੇ ਇਹਨੂੰ ਉਦੋਂ ਮੌਕੇ ਤੇ ਫੜ ਲਿਆ। ਫੜ ਕੇ ਲਿਆ ਕੇ ਤੇ ਇਹਦੀ ਅਸੀਂ ਅਰੈਸਟ ਪਾ ਲਈ। ਅਰੈਸਟ ਪਾ ਕੇ ਇਹਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਤੇ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ। ਜਿਹੜੇ ਡਿਊਰਿੰਗ ਰਿਮਾਂਡ ਇਸ ਵਿਅਕਤੀ ਦੇ ਕੋਲੋਂ ਇਹਦੇ ਘਰ ਦੀ ਤਲਾਸ਼ੀ ਲੈਣ ਦੇ ਦੌਰਾਨ ਇੱਕ ਮੋਟਰਸਾਈਕਲ ਜਿਹੜਾ ਜਿਹਤੇ ਵਾਰਦਾਤ ਕੀਤੀ ਸੀ, ਉਹਦੇ ਸਣੇ ਪੰਜ ਮੋਟਰਸਾਈਕਲ ਹੋਰ ਚੋਰੀ ਦੇ ਇਹਦੇ ਘਰੋਂ ਬਰਾਮਦ ਹੋਏ ਤੇ ਤਿੰਨ ਮੋਬਾਈਲ ਫੋਨ ਜਿਹੜੇ ਆ ਉਹ ਵੱਖ-ਵੱਖ ਕੰਪਨੀਆਂ ਦੇ ਜਿਹੜੇ ਆ ਇਹਦੇ ਪਾਸੋਂ ਅਸੀਂ ਬਰਾਮਦ ਕੀਤੇ ਆ ਤੇ ਜਿਹੜਾ ਵਾਰਦਾਤ ਵਰਤਿਆ ਸੀ ਮੋਟਰਸਾਈਕਲ, ਉਹ ਵੀ ਅਸੀਂ ਬਰਾਮਦ ਕੀਤਾ। ਇਹ ਬੜਾ ਸ਼ਾਤਰ ਸਨੈਚਰ ਹੈਗਾ ਹੈ। ਇਹਦੇ ਤੇ ਦੋ ਭਦੌੜ ਮੁਕੱਦਮੇ ਆਲਰੇਡੀ ਦਰਜ ਨੇ, ਅਨੰਦਪੁਰ ਸਾਹਿਬ ਇੱਕ ਦਰਜ ਆ, ਸਿਟੀ ਬਰਨਾਲੇ ਇੱਕ ਦਰਜ ਆ, ਬਠਿੰਡੇ ਇੱਕ ਦਰਜ ਆ, ਸਾਰੇ ਸਨੈਚਿੰਗ ਦੇ ਪਰਚੇ ਦਰਜ ਆ। ਇਹ ਇੱਥੋਂ ਦਾ ਮੱਜੋਕੇ ਦਾ ਰਹਿਣ ਵਾਲਾ ਹੈ, ਹਰਮਨ ਇਲੀਅਸ ਲਾਲੂ, ਸਨ of Kulwant Singh, ਅਹ ਵਾਸੀ ਮੱਜੋਕੇ।
ਸਰ ਜਿਹੜੇ ਸਰ ਹੋਰ ਕੋਈ ਗਰੋਹ ਚੋਰੀਆਂ ਕਰਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਇਹ ਤਾਂ ਸਾਡੇ ਅਹ, ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸਰਫਰਾਜ਼ ਆਲਮ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੇ ਅਸੀਂ ਸਾਰੇ ਕੰਮ ਕਰ ਰਹੇ ਹਾਂ, ਉਹਨਾਂ ਦੇ ਥਰੂ, ਤੁਹਾਡੇ ਮਾਧਿਅਮ ਦੇ ਥਰੂ ਅਸੀਂ ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਇਹ ਵਾਰਦਾਤਾਂ ਛੱਡ ਕੇ ਮੁੱਖ ਧਾਰਾ ਦੇ ਵਿੱਚ ਸ਼ਾਮਲ ਹੋ ਜਾਓ, ਮਾੜੇ ਕੰਮ ਨਾ ਕਰੋ, ਨਸ਼ਾ ਨਾ ਕਰੋ, ਚੋਰੀਆਂ ਵਗੈਰਾ ਨਾ ਕਰੋ, ਤੁਸੀਂ ਬਖਸ਼ੇ ਨਹੀਂ ਜਾਓਗੇ, ਅਸੀਂ ਫੜ ਕੇ ਤੁਹਾਨੂੰ ਸਲਾਖਾਂ ਦੇ ਵਿੱਚ ਦੇਵਾਂਗੇ।
ਸਰ, ਜਿਸ ਦਿਨ ਦੇ ਮੈਡਮ ਐਸਐਚਓ ਰੇਨੂ ਪਰੋਚਾ ਨੇ ਇੱਥੇ ਆਪਣੀ ਜ਼ਿੰਮੇਵਾਰੀ ਸੰਭਾਲੀ ਹੈ, ਇਹਨਾਂ ਨੇ ਬਹੁਤ ਤਨਦੇਹੀ ਨਾਲ ਕੰਮ ਕੀਤਾ। ਜਿਵੇਂ ਇਹਨਾਂ ਨੇ ਖਾਸ ਕਰਕੇ ਬੁਲਟ ਮੋਟਰਸਾਈਕਲ, ਚਾਈਨਾ ਡੋਰ ਬਾਰੇ ਵੀ ਦੁਕਾਨਾਂ 'ਚ ਚੈਕਿੰਗ ਕਰੀ ਆ, ਉਸ ਦੇ ਬਾਰੇ ਜਿਵੇਂ ਨਸ਼ਾ ਨੂੰ ਕਿਸੇ ਕਿਸੇ ਵੀ ਹੱਦ ਤੱਕ ਇਹਨਾਂ ਨੇ ਜਾ ਕੇ ਹੱਥ ਪਾਇਆ, ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ ਸਰ?
ਹਾਂ, ਬਹੁਤ ਵਧੀਆ ਜੀ, ਇਹ ਬੜੇ ਅੱਛੇ ਪੁਲਿਸ ਆਫੀਸਰ ਆ ਸਾਡੇ ਤੇ ਬਹੁਤ ਵਧੀਆ ਇਹਨਾਂ ਦੀ ਵਰਕਿੰਗ ਚੱਲ ਰਹੀ ਹੈ। ਜਦੋਂ ਦਾ ਇਹਨਾਂ ਨੇ ਚਾਰਜ ਸੰਭਾਲਿਆ ਹੈ ਤੇ ਉਦੋਂ ਦੀ ਸਾਨੂੰ ਡੇ ਬਾਈ ਡੇ, ਹਰ ਡੇ ਸਾਨੂੰ ਕੋਈ ਨਾ ਕੋਈ ਪ੍ਰੋਗਰੈਸ ਹੀ ਮਿਲਦੀ ਹੈ। ਮਤਲਬ ਕਿ ਅਸੀਂ ਡਾਊਨਫਾਲ ਵੱਲ ਨਹੀਂ ਗਏ, ਹਮੇਸ਼ਾ ਅਸੀਂ ਉੱਪਰ ਵੱਲ ਹੀ ਗਏ ਆ। ਜਿੰਨੇ ਇਹਨਾਂ ਨੇ ਮੁਕੱਦਮੇ ਨਵੇਂ ਦਰਜ ਕੀਤੇ ਆ, ਕੋਈ ਮੁਕੱਦਮੇ ਪੁਰਾਣੇ ਟੂ ਪੁੱਟ ਕੀਤੇ ਆ, ਡਿਸਪੋਜ਼ਲਸ ਕੀਤੀਆਂ ਹੈ, ਅਮ, ਦਰਖਾਸਤਾਂ ਦੀ ਡਿਸਪੋਜ਼ਲ ਆ, ਨਸ਼ੇ ਤੇ ਨਕੇਲ ਕਸੀ ਆ। ਉਹ ਬਹੁਤ ਹੀ ਵਧੀਆ ਆਪਣੇ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ। ਸਾਰੇ ਜਿਹੜੇ ਸੀਨੀਅਰ ਅਫਸਰ ਆ, ਇਹਨਾਂ ਤੋਂ ਬਹੁਤ ਹੀ ਅਹ, ਪ੍ਰੇਰਿਤ ਹੁੰਦੇ ਨੇ, ਬਹੁਤ ਖੁਸ਼ ਨੇ। ਸੀਨ- ਸਾਡੇ ਮਾਣਯੋਗ ਐਸਐਸਪੀ ਸਾਹਿਬ ਬਹੁਤ ਇਹਨਾਂ ਦਾ ਮਾਣ ਕਰਦੇ ਨੇ ਤੇ ਬਹੁਤ ਵਧੀਆ ਇਹਨਾਂ ਦਾ ਕੰਮ ਚੱਲ ਰਿਹਾ।
ਇਹ ਜਿਹੜੀ ਉਹਨਾਂ ਨੇ ਲੁੱਟ ਖੋਹ ਕੀਤੀ ਆ, ਲੁੱਟ ਖੋਹ ਦੌਰਾਨ ਮੇਰੇ ਸੱਟਾਂ ਵੀ ਜਿੱਦਾਂ ਕਾਫੀ ਵੱਜੀਆਂ ਹੈਗੀਆਂ ਤੇ ਪੁਲਿਸ ਜਾਂ ਪ੍ਰਸ਼ਾਸਨ ਨੇ ਕਾਫੀ ਇਹਦੇ ਵਿੱਚ ਮਿਹਨਤ ਕੀਤੀ ਹੈ। ਉਹਨਾਂ ਦੀ ਮਿਹਨਤ ਸਦਕਾ ਹੀ ਜਿਹੜਾ ਇਹ ਚੋਰ ਫੜਿਆ ਗਿਆ। ਲੁੱਟ ਖੋਹ ਵਾਰਦਾਤਾਂ ਇਹਨੇ ਹੋਰ ਵੀ ਕਈ ਕੀਤੀਆਂ, ਸਿਰਫ ਮੇਰੀ ਹੀ ਨਹੀਂ ਕੀਤੀ, ਹੋਰ ਵੀ ਲੁੱਟਾਂ ਖੋਹਾਂ ਕੀਤੀਆਂ ਹੈਗੀਆਂ, ਪਰ ਪ੍ਰਸ਼ਾਸਨ ਨੇ ਕਾਫੀ ਮਿਹਨਤ ਕਰਕੇ ਜਿਹੜਾ ਹੈਗਾ ਇਹਨਾਂ ਨੂੰ ਫੜ ਲਿਆ ਤੇ ਇਹਨਾਂ ਤੋਂ ਕਾਫੀ ਸਮਾਨ ਵੀ ਬਰਾਮਦ ਕੀਤਾ।
ਹੂੰ। ਹੂੰ।
ਪੰਜ ਮੋਟਰਸਾਈਕਲ ਵੀ ਆ ਜਿਹੜੇ ਉਹ ਵੀ ਬਰਾਮਦ ਕੀਤੇ ਗਏ ਆ ਇਹਨਾਂ ਤੋਂ, ਤੇ ਉਹਦੇ ਨਾਲ ਹੋਰ ਚੋਰੀਆਂ ਵੀ ਜਿਹੜੀਆਂ ਹੈਗੀਆਂ ਉਹ ਕੱਢੀਆਂ ਨੇ ਪੁਲਿਸ ਨੇ। ਪ੍ਰਸ਼ਾਸਨ ਨੇ ਇੰਨੀ ਮਿਹਨਤ ਕਰਕੇ ਇਹ- ਇਹ ਚੋਰ ਫੜੇ ਆ ਤੇ ਇਹਨਾਂ ਸਮਾਨ ਵੀ ਬਰਾਮਦ ਕੀਤਾ ਨਾ ਤਾਂ ਹੋਰ ਚੋਰੀਆਂ ਦਾ ਵੀ, ਉਹਦੇ ਕਰਕੇ ਜਿਹੜਾ ਮੈਂ ਮੈਡਮ ਐਸਐਚਓ ਰੇਨੂ ਪਰੋਚਾ, ਉਹਨਾਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਡੀਐਸਪੀ ਸਾਹਿਬ ਦਾ ਵੀ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਇਸ ਚੋਰ ਗਰੋਹ ਨੂੰ ਫੜਿਆ।
ਲਓ ਸਰ।